ਹੈ ਬਾਈ, ਤੁਸੀਂ ਚੇਲਿਆਂ ਬਾਰੇ ਕੀ ਕਹਿਣਾ ਚਾਹੋਗੇ?
ਹੈਂ? ਚੇਲੇ ਕਿਵੇਂ?
ਚੇਲੇ ਜਿਵੇਂ ਵੀ ਕੰਮ ਕੋਈ ਸਿੱਖਣ ਨੂੰ ਆਪਾਂ ਰੱਖ ਲਈਏ।
ਅੱਛਾ ਅੱਛਾ ਅੱਛਾ, ਉਸਤਾਦਾਂ ਬਾਰੇ ਕਿਹਾ ਕਰ, ਚੇਲਿਆਂ ਬਾਰੇ।
ਹਾਂਜੀ।
ਉਸਤਾਦ ਉਹ ਐ ਹੁੰਦਾ ਹੈ, ਜਿਹੜੇ ਸਾਡੇ ਹੁਣ ਫੋਟੋਗ੍ਰਾਫਰ ਵੀਰ ਨੇ ਨਾ, ਕੀ ਕਰਦੇ ਨੇ, ਕੋਈ ਮੰਨ ਲਾ ਮੁੰਡਾ ਰੱਖ ਲਿਆ ਨਾਲ, ਉਹਨੂੰ ਕੀ ਕਿ ਦੋ ਤਿੰਨ ਪ੍ਰੋਗਰਾਮ ਲਿਜਾ ਕੇ ਉਹਨੂੰ ਕੈਮਰਾ ਫੜਾਉਣ ਲੱਗ ਜਾਂਦੇ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਏ, ਉਹ ਚਾਰ ਪੰਜ ਮਹੀਨਿਆਂ ਬਾਅਦ ਉਹ ਮਾੜਾ ਮੋਟਾ ਸਿੱਖ ਜਾਂਦਾ ਹੈ।
ਹਾਂਜੀ। ਹਾਂਜੀ।
ਠੀਕ ਹੈ, ਉਹ ਚਾਰ ਪੰਜ ਮਹੀਨਿਆਂ ਬਾਅਦ ਸਿੱਖ ਕੇ ਉਹ ਮੁੜ ਕੇ ਕਹਿੰਦਾ, ਲਿਆਓ ਜੀ ਦਿਹਾੜੀ ਦਿਓ ਜੀ ਪੂਰੀ।
ਠੀਕ ਹੈ ਜੀ।
ਠੀਕ ਹੈ, ਪਰ ਜਿਹੜਾ ਬੰਦਾ ਕੈਮਰਾ ਫੜਾਉਂਦਾ ਹੈ, ਉਹ ਬੰਦਾ ਇਹ ਗੱਲ ਸੋਚਦਾ ਵੀ ਅਸੀਂ ਚਾਰ ਚਾਰ ਸਾਲ ਲਾਏ ਨੇ ਤੇ ਅਸੀਂ ਅੱਜ ਤੱਕ ਸਿੱਖਣ ਡਏ ਆ।
ਹਾਂਜੀ। ਹਾਂਜੀ।
ਰਵੀ, ਕੰਮ ਤਾਂ ਕੋਈ ਫੋਟੋਗ੍ਰਾਫੀ ਇੱਕ ਐਵੇਂ ਦਾ ਕੰਮ ਹੈ ਵੀ ਜਿਹੜਾ ਸਾਰੀ ਉਮਰ ਨਹੀਂ ਆਪਾਂ ਸਿੱਖ ਸਕਦੇ।
ਸਹੀ ਗੱਲ ਹੈ ਜੀ।
ਲੱਗੀ ਸਮਝ? ਆ ਹੁਣ ਤੇ ਚੇਲੇ ਚਪਟੇ ਕੀ ਕਰਦੇ ਨੇ, ਜਾਂਦੇ ਨੇ, ਲੈਂਦੇ ਨੇ ਏਟੀ ਡੀ ਕੈਮਰਾ ਤੀਹ ਹਜ਼ਾਰ ਦਾ ਤੇ ਆਂਦੇ ਨੇ, ਹਾਂਜੀ ਮੈਂ ਤਾਂ ਮੇਨ ਕਰੂੰਗਾ ਜੀ, ਮੈਂ ਤਾਂ ਮੇਨ ਕਰੂੰਗਾ ਜੀ।
ਹਾਂਜੀ। ਹਾਂ। ਠੀਕ ਹੈ।
ਲੱਗੀ ਸਮਝ? ਤੇ ਆਉਂਦਾ ਨਹੀਂ ਇੱਲ ਤੋਂ ਕੁੱਕੜ ਵੀ।
ਹਾਂਜੀ। ਸਹੀ ਗੱਲ ਹੈ ਜੀ।
ਲੱਗੀ ਸਮਝ?
ਹਾਂਜੀ।
ਹਾਂ, ਇਹ ਪਹਿਲਾਂ ਚੰਗੀ ਤਰ੍ਹਾਂ ਕੰਮ ਸਿੱਖੋ, ਗੁਣ ਲਓ ਉਸਤਾਦ ਤੋਂ।
ਹਾਂਜੀ।
ਉਸਤਾਦ ਦਾ ਗੁਣ ਜ਼ਿੰਦਗੀ ਭਰ ਨਹੀਂ ਰਵੀ ਭੁੱਲਣਾ ਚਾਹੀਦਾ।
ਸਹੀ ਗੱਲ ਹੈ ਜੀ।
ਲੱਗੀ ਸਮਝ?
ਹਾਂਜੀ।
ਜਿਹੜੇ ਬੰਦੇ ਨੇ ਉਸਤਾਦ ਦਾ ਗੁਣ ਨਹੀਂ ਭੁੱਲਿਆ ਹੈਗਾ, ਉਹ ਬੰਦਾ ਜ਼ਿੰਦਗੀ 'ਚ ਕਾਮਯਾਬੀ ਆ।
ਹਾਂਜੀ। ਠੀਕ ਹੈ ਜੀ।
ਠੀਕ ਏ?
ਹਾਂਜੀ।
ਤੇ ਜਿਹੜੇ ਬੰਦਿਆਂ ਨੇ ਉਹ ਕਹਿੰਦੇ ਨੇ ਹੁੰਦੇ ਵੀ ਜਿਹੜੀ ਥਾਲੀ 'ਚ ਖਾ ਲਿਆ ਉਹਦੇ 'ਚ ਛੇਕ ਕੀਤਾ, ਤੇ ਉਹਨਾਂ ਨੂੰ ਹਿਸਾਬ ਲਾ ਲਾ ਵੀ ਉਹ ਦਰ ਦਰ ਫਿਰ ਭਟਕਦੇ ਹੀ ਰਹੇ ਨੇ।
ਹਾਂਜੀ। ਇਹ ਤਾਂ ਹੈ ਜੀ।
ਕਿਉਂਕਿ ਜਿਹੜਾ ਉਸਤਾਦ ਨਾਲ ਠੱਗੀਆਂ ਠੋਰੀਆਂ ਕਰ ਗਿਆ ਜਾਂ ਚੇਪੀ ਲਾ ਗਿਆ ਜਾਂ ਕਹਿੰਦੇ ਟੋਪੀ ਪਾ ਗਿਆ, ਉਹ ਹਿਸਾਬ ਲਾ ਲਾ ਵੀ ਉਹ ਕਿਸੇ ਨਾਲ ਵੀ ਨਹੀਂ ਸਕਾ ਰਹਿੰਦਾ ਉਹ।
ਹਾਂਜੀ।